35 ਤੋਂ ਆਪਾਂ ਮੰਨ ਲਈਏ ਜਾਂ 35 ਤੋਂ ਸਟਾਰਟ ਕਰਕੇ ਵੀ ਸਾਡੇ ਕੋਲ 65 ਤੱਕ ਏਜ ਦੀ ਤੱਕ ਪੇਸ਼ੈਂਟਸ ਆਉਂਦੇ ਸੀ, 35 ਸਾਲ ਤੋਂ ਲੈ ਕੇ 65 ਸਾਲ ਦੇ ਵਿੱਚ ਵਿੱਚ। ਸਭ ਤੋਂ ਵੱਡਾ ਕਾਜ਼ ਤਾਂ ਲੈਕ ਆਫ ਡਾਈਟ ਕਹਿ ਸਕਦੇ ਹਾਂ ਆਪਾਂ ਨਾ, ਇੰਪ੍ਰੋਪਰ ਡਾਈਟ, ਪ੍ਰੋਪਰ ਜੋ ਆਪਣਾ ਅੱਜਕੱਲ ਜ਼ਿਆਦਾ ਆਊਟਡੋਰ ਗੇਮਸ ਘਟ ਗਈਆਂ ਨੇ, ਸਭ ਤੋਂ ਵੱਡੀ ਗੱਲ ਤਾਂ ਇਹੀ ਆ, ਕਿਉਂਕਿ ਜਿਹੜੀ ਆਪਣੀ ਬੋਨ ਯੂਨੀਅਨ ਆ, ਜਿਹੜੀ ਆਪਣੀ ਬੋਨਸ ਪ੍ਰੋਪਰ ਗਰੋਥ ਹੁੰਦੀਆਂ ਨੇ, ਉਹ 18 ਸਾਲ ਜਦੋਂ ਆਪਾਂ ਹੋ ਜਾਂਦੇ ਆ ਉਦੋਂ ਹੀ ਪ੍ਰੋਪਰ ਬੋਨ ਬਣਦੀ ਆ। ਔਰ ਪ੍ਰੋਪਰ ਇੱਕ ਟ੍ਰੇਨਰ ਦੇ ਨਾਲ ਅੰਡਰ ਗਾਈਡੈਂਸ ਆਪਾਂ ਇੱਕ ਟ੍ਰੇਨਰ ਹੋਵੇ, ਉਹਦੇ ਅੰਡਰ ਆਪਾਂ ਰਹਿ ਕੇ ਉਹ ਜਿਮ ਦੇ ਵਿੱਚ ਸਟਾਰਟ ਕਰੀਏ।
ਸਤਿ ਸ਼੍ਰੀ ਅਕਾਲ, ਤੁਸੀਂ ਦੇਖਦੇ ਪਏ ਹੋ Sada Punjab Canada TV ਤੇ ਮੈਂ ਹਾਂ ਨਰਿੰਦਰ ਸਿੰਘ ਕਲੇਰ। ਲਗਾਤਾਰ ਪੰਜਾਬ ਦੇ ਵਿੱਚ ਅਸੀਂ ਭਾਵੇਂ ਸੱਭਿਆਚਾਰ ਦੀ ਗੱਲ ਕੀਤੀ ਜਾਵੇ, ਖੇਡਾਂ ਦੀ ਗੱਲ ਕੀਤੀ ਜਾਵੇ, ਇਤਿਹਾਸਿਕ ਸਥਾਨਾਂ ਦੀ ਗੱਲ ਕੀਤੀ ਜਾਵੇ, ਦਰਸ਼ਕਾਂ ਦੇ ਰੂਬਰੂ ਕਰਾਉਂਦੇ ਰਹਿੰਦੇ ਆ। ਪਰ ਇਸ ਸਭ ਦੇ ਵਿੱਚ ਸਾਨੂੰ ਦਰਸ਼ਕਾਂ ਦੇ ਕਈ ਵਾਰ ਅਜਿਹੇ ਸੁਨੇਹੇ ਵੀ ਆ ਜਾਂਦੇ ਹੈ ਕਿ ਉਹ ਸਰੀਰਕ ਪੱਖੋਂ ਭਾਵੇਂ ਕਿ ਵਧੀਆ ਖਾਣ ਪੀਣ ਕਰਦੇ ਹੈ, ਜੌਬ ਵੀ ਚੰਗੀ ਕਰਦੇ ਆ, ਪਰ ਉਹਨਾਂ ਦੇ ਸਰੀਰ ਦੇ ਵਿੱਚ ਜਵਾਨੀ ਦੇ ਵਿੱਚ ਹੀ ਕਈ ਅਜਿਹੇ ਦਰਦ ਜਾਂ ਅਜਿਹੀਆਂ ਪ੍ਰੋਬਲਮਸ ਆਉਂਦੀਆਂ ਪਈਆਂ ਨੇ ਜਿਹੜੀਆਂ ਕਿ ਉਹਨਾਂ ਦੇ ਸਮਝ ਤੋਂ ਬਾਹਰ ਹੋਈਆਂ ਪਈਆਂ ਨੇ। ਪਹੁੰਚੇ ਹੋਏ ਆ ਮੰਡੀ ਮੁੱਲਾਪੁਰ ਦੇ ਵਿੱਚ, ਜਿੱਥੇ ਕਿ ਅੱਜ ਡਾਕਟਰ ਸਰਦਾਰ ਹਰੀ ਸਿੰਘ ਫਿਜ਼ੀਓਥੈਰੇਪੀ ਹਸਪੀਟਲ ਦੇ ਵਿੱਚ ਮੇਰੇ ਨਾਲ ਮੌਜੂਦ ਨੇ ਡਾਕਟਰ ਗੁਰਸ਼ੇਰ ਸਿੰਘ। ਉਹਨਾਂ ਦੇ ਨਾਲ ਗੱਲਬਾਤ ਕਰਾਂਗੇ ਕਿ ਆਖਰ ਜਵਾਨੀ ਦੇ ਵਿੱਚ ਲੋਕਾਂ ਨੂੰ ਅਜਿਹੀਆਂ ਮੁਸ਼ਕਲਾਂ ਕਿਉਂ ਆ ਜਾਂਦੀਆਂ ਨੇ। ਤੇ ਸਭ ਤੋਂ ਵੱਧ ਸਾਨੂੰ ਇਹ ਸਵਾਲ ਆਇਆ, ਰਿਪੀਟ, ਤੇ ਸਭ ਤੋਂ ਵੱਧ ਸਾਨੂੰ ਇਹ ਸਵਾਲ ਆਇਆ ਸੀ ਕਿ ਸਾਡਾ ਲੱਕ ਦਰਦ ਤੇ ਨਾਲ ਦੀ ਨਾਲ ਗੋਡਿਆਂ ਦਾ ਦਰਦ ਬਹੁਤ ਮੁਸ਼ਕਿਲ ਕਰਦਾ ਏ। ਸਭ ਤੋਂ ਪਹਿਲਾਂ ਸਵਾਗਤ ਕਰ ਲੈਂਦੇ ਹਾਂ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਡਾਕਟਰ ਸਾਹਿਬ, ਜੇਕਰ ਗੱਲ ਕੀਤੀ ਜਾਵੇ, ਤੁਸੀਂ ਹਰ ਰੋਜ਼ ਮੈਨੂੰ ਲੱਗਦਾ ਵੀ 100 ਤੋਂ ਵੱਧ ਪੇਸ਼ੈਂਟ ਦੇਖ ਲੈਂਦੇ ਹੋ ਜਾਂ ਨਾ ਕੰਸਲਟੈਂਸੀ ਕਰ ਲੈਂਦੇ ਹੋ। ਇਸ ਸਭ ਦੇ ਵਿੱਚ ਜੇਕਰ ਅੱਜ ਕੱਲ੍ਹ ਕਾਮਨ ਪ੍ਰੋਬਲਮ ਦੀ ਗੱਲ ਕੀਤੀ ਜਾਵੇ ਤਾਂ ਕਿਹੜੀਆਂ ਸਾਹਮਣੇ ਆਉਂਦੀਆਂ ਪਈਆਂ?
ਪਹਿਲਾਂ ਤਾਂ ਤੁਹਾਨੂੰ ਜੀ ਆਇਆਂ ਨੂੰ। ਸਭ ਤੋਂ ਵੱਧ ਪ੍ਰੋਬਲਮ ਆਪਣੇ ਕੋਲ ਜੋ ਪੇਸ਼ੈਂਟਸ ਲੈ ਕੇ ਆਉਂਦੇ ਨੇ ਉਹ ਬੈਕ ਪੇਨ ਦੀ, ਲੱਕ ਦਰਦ ਦੀ ਔਰ ਗੋਡਿਆਂ ਦੇ ਦਰਦ ਦੀ, ਇਹੀ ਜ਼ਿਆਦਾ ਪੇਸ਼ੈਂਟਸ ਆਪਣੇ ਕੋਲ ਆਉਂਦੇ ਨੇ। ਮੋਸਟਲੀ ਪੇਸ਼ੈਂਟਸ ਜਿਨ੍ਹਾਂ ਦੀ ਏਜ ਵੀ ਅੱਗੇ ਜੋ ਪੇਸ਼ੈਂਟ ਸਾਡੇ ਕੋਲ ਆਉਂਦੇ ਸੀ, ਅੱਜ ਤੋਂ 5 ਸਾਲ ਪੁਰਾਣੀ ਗੱਲ ਕਰੀਏ, ਪੇਸ਼ੈਂਟ ਦੀ ਏਜ ਹੁੰਦੀ ਸੀਗੀ ਤਾਂ 35 ਤੋਂ ਆਪਾਂ ਮੰਨ ਲਈਏ ਜਾਂ 35 ਤੋਂ ਸਟਾਰਟ ਕਰਕੇ ਵੀ ਸਾਡੇ ਕੋਲ 65 ਤੱਕ ਏਜ ਦੀ ਤੱਕ ਪੇਸ਼ੈਂਟਸ ਆਉਂਦੇ ਸੀ, 35 ਸਾਲ ਤੋਂ ਲੈ ਕੇ 65 ਸਾਲ ਦੇ ਵਿੱਚ ਵਿੱਚ। ਬਟ ਅੱਜ ਦੇ ਟਾਈਮ ਦੇ ਵਿੱਚ ਤਾਂ ਯੰਗ ਪੇਸ਼ੈਂਟ ਸਾਡੇ ਕੋਲ ਜ਼ਿਆਦਾ ਆਉਂਦੇ ਨੇ। 25 ਏਜ ਸਟਾਰਟ ਕਰ ਲਈਏ, 25 ਤੋਂ ਹੀ ਪੇਨ ਸਟਾਰਟ ਹੋ ਜਾਂਦੀ ਨੇ, 25 ਸਾਲ ਦੀ ਉਮਰ ਤੋਂ ਹੀ ਪੇਸ਼ੈਂਟ ਦੇ ਦਰਦ ਸਟਾਰਟ ਹੋ ਜਾਂਦਾ।
ਅੱਛਾ, ਜੇਕਰ ਆਪਾਂ ਹੁਣ ਗੱਲ ਤਾਂ ਉੱਥੇ ਹੀ ਆ ਗਈ ਨਾ ਵੀ 25 ਸਾਲ ਦੀ ਜੇਕਰ ਗੱਲ ਕਰਦੇ ਪਏ ਆ, ਇਸ ਉਮਰ ਦੇ ਵਿੱਚ ਤਾਂ ਬੱਚਿਆਂ ਨੇ ਹਜੇ ਖੇਡਣਾ ਸ਼ੁਰੂ ਕਰਨਾ ਹੁੰਦਾ ਹੈ ਨਾ ਇੱਕ ਸੀਰੀਅਸਨੈਸ ਦੇ ਨਾਲ, ਤੇ ਫਿਰ ਇਹ ਕਾਜ਼ ਕੀ ਬਣਦੇ ਆ?
ਕਾਜ਼, ਸਭ ਤੋਂ ਵੱਡਾ ਕਾਜ਼ ਤਾਂ ਲੈਕ ਆਫ ਡਾਈਟ ਕਹਿ ਸਕਦੇ ਹਾਂ ਆਪਾਂ ਨਾ, ਇੰਪ੍ਰੋਪਰ ਡਾਈਟ, ਪ੍ਰੋਪਰ ਜੋ ਆਪਣਾ ਅੱਜਕੱਲ ਜ਼ਿਆਦਾ ਆਊਟਡੋਰ ਗੇਮਸ ਘਟ ਗਈਆਂ ਨੇ, ਸਭ ਤੋਂ ਵੱਡੀ ਗੱਲ ਤਾਂ ਇਹੀ ਹੈ ਹਨਾ। ਤੇ ਮੇਨਲੀ ਤਾਂ ਡਾਈਟ ਹੀ ਮੈਟਰ ਕਰਦੀ ਹੈ ਔਰ ਗਲਤ ਐਕਸਰਸਾਈਜ਼ਾਂ ਵੀ ਹੋ ਜਾਂਦੀਆਂ ਨੇ। ਫੋਰ ਐਗਜ਼ਾਮਪਲ, ਆਪਾਂ ਜਿਮ ਜਾਂਦੇ ਆ, ਜਿਮ ਦੇ ਵਿੱਚ ਆਪਾਂ ਵਿਦਆਊਟ ਜਿਮ ਟ੍ਰੇਨਰ ਤੋਂ ਆਪਾਂ ਐਕਸਰਸਾਈਜ਼ ਕਰਦੇ ਆ ਕਈ ਵਾਰ। ਫੋਰ ਐਗਜ਼ਾਮਪਲ, ਆਪਾਂ weight lifting ਵਾਲੀ ਜੇ ਗੱਲ ਕਰੀਏ, ਮੈਕਸਿਮਮ ਪੇਸ਼ੈਂਟ ਸਾਡੇ ਕੋਲ ਸ਼ੋਲਡਰ ਦੇ ਵੀ ਆਏ ਨੇ। ਉਹ ਕੀ ਹੈ ਵੀ ਜਦੋਂ ਆਪਾਂ weight ਚੱਕਦੇ ਆ, weight ਇੱਕ ਸਾਈਡ ਤੇ ਟੀਅਰ ਵੱਧ ਹੋ ਗਿਆ ਤਾਂ ਰੋਟੇਟਰ ਕਫ, ਇੱਥੇ ਇੱਕ ਮਸਲਸ ਗਰੁੱਪ ਹੁੰਦਾ, ਉਹ ਛੇਤੀ ਟੀਅਰ ਹੋ ਜਾਂਦਾ, ਸ਼ੋਲਡਰ ਪੇਨ ਸਟਾਰਟ ਹੋ ਗਿਆ। ਇੰਨੀ ਯੰਗ ਏਜ ਦੇ ਵਿੱਚ ਉਹ ਠੀਕ ਹੀ ਨਹੀਂ ਹੁੰਦਾ ਛੇਤੀ, ਉਸ ਨੂੰ ਬੜਾ ਟਾਈਮ ਲੱਗ ਜਾਂਦਾ ਹੈ ਅਗਰ ਉਸ ਨੂੰ ਪ੍ਰੋਪਰ ਡਾਇਗਨੋਸ ਕਰਕੇ ਟ੍ਰੀਟਮੈਂਟ ਨਾ ਕੀਤਾ ਗਿਆ ਤਾਂ।
ਨਹੀਂ, ਜਿਸ ਤਰ੍ਹਾਂ ਕ੍ਰੇਜ਼ ਬਹੁਤ ਵਧਿਆ ਹੋਇਆ ਹੈ ਜਿਮਿੰਗ ਦਾ, ਬਹੁਤ ਕ੍ਰੇਜ਼ ਆ ਨਾ। ਜੇਕਰ ਆਪਾਂ ਇਸ ਸ਼ਹਿਰ ਦੀ ਗੱਲ ਕੀਤੀ ਜਾਵੇ, ਲਗਭਗ 8 ਤੋਂ 9 ਜਿਮ ਹੈਗੇ ਆ।
ਹੈਗੇ।
ਤੇ ਬਾਕੀ ਵੱਡੇ ਸ਼ਹਿਰਾਂ ਦੇ ਵਿੱਚ ਤਾਂ ਕੋਈ ਗਿਣਤੀ ਹੋਈ ਨਹੀਂ।
ਗਿਣਤੀ ਵੀ ਹੈ ਨਹੀਂ, ਹਾਂਜੀ।
ਤੇ ਕੀ ਇਹ ਅਵੇਅਰ ਨਹੀਂ ਹੁੰਦੇ ਯੰਗ ਜਿਹੜੇ ਮੁੰਡੇ ਜਾਂ ਕੁੜੀਆਂ ਕਿ ਡਾਇਰੈਕਟ ਜਿਮ ਦੇ ਵਿੱਚ ਭਰਤੀ ਹੋ ਜਾਂਦੇ ਆ, ਚਲੇ ਜਾਂਦੇ ਆ ਨਾ, ਆਪਣੇ ਆਪ ਨੂੰ ਮਤਲਬ ਚਲੇ ਜਾਂਦੇ ਆ?
ਹਾਂਜੀ, ਹਾਂਜੀ।
ਪਰ ਕੀ ਇਸ ਤੋਂ ਪਹਿਲਾਂ ਉਹਨਾਂ ਨੂੰ ਆਪਣੀ ਪੂਰੀ ਬਾਡੀ ਦਾ, ਕਹਿੰਦੇ ਨੇ ਕਿ ਐਗਜ਼ਾਮਿਨ ਕਰਾਉਣਾ ਚਾਹੀਦਾ ਵੀ ਕਿੱਥੇ ਕੀ ਪ੍ਰੋਬਲਮ ਆ?
ਜਿਹੜੀ ਜਿਮ ਸਟਾਰਟ ਕਰਨ ਦੀ ਏਜ ਹੈ, ਉਹ 18 ਸਾਲ ਤੋਂ ਬਾਅਦ ਹੀ ਜਿਮ ਆਪਾਂ ਨੂੰ ਸਟਾਰਟ ਕਰਨਾ ਚਾਹੀਦਾ, ਕਿਉਂਕਿ ਜਿਹੜੀ ਆਪਣੀ ਬੋਨ ਯੂਨੀਅਨ ਆ, ਜਿਹੜੀ ਆਪਣੀ ਬੋਨਸ ਪ੍ਰੋਪਰ ਗਰੋਥ ਹੁੰਦੀਆਂ ਨੇ, ਉਹ 18 ਸਾਲ ਜਦੋਂ ਆਪਾਂ ਹੋ ਜਾਂਦੇ ਆ, ਉਦੋਂ ਹੀ ਪ੍ਰੋਪਰ ਬੋਨ ਬਣਦੀ ਹੈ।
ਠੀਕ ਹੈ।
ਉਸ ਤੋਂ ਬਾਅਦ ਹੀ ਆਪਾਂ ਆਪਣੇ ਮਸਲ ਦੇ ਸਾਈਜ਼ ਨੂੰ ਵਧਾ ਘਟਾ ਸਕਦੇ ਆ, ਕਿਉਂਕਿ ਬਹੁਤ ਜੋ ਮੈਕਸਿਮਮ ਬੱਚੇ 16 ਸਾਲ, 10th ਦੇ ਵਿੱਚ ਬੱਚਾ, 16 ਸਾਲ ਦਾ ਜਦੋਂ ਬੱਚਾ ਹੁੰਦਾ, ਉਹ 10ਵੀਂ ਕਰਕੇ ਹੀ ਜਿਮ ਜੁਆਇਨ ਕਰ ਲੈਂਦਾ ਤੇ ਜਦੋਂ ਉਹ ਜਿਮ ਜਾਂਦਾ ਹੈ ਤਾਂ ਕੋਈ ਨਾ ਕੋਈ ਉਸ ਨੂੰ ਮਸਲ ਟੀਅਰ ਹੋਣ ਦਾ ਖਤਰਾ ਬਹੁਤ ਜ਼ਿਆਦਾ ਵੱਧ ਜਾਂਦਾ। ਸੋ ਅਗਰ ਤੁਸੀਂ ਜਿਮ ਵੀ ਜੁਆਇਨ ਕਰਨਾ ਹੈ ਤਾਂ 18 ਸਾਲ ਦੀ ਉਮਰ ਤੋਂ ਬਾਅਦ ਕੀਤਾ ਜਾਵੇ ਔਰ ਪ੍ਰੋਪਰ ਇੱਕ ਟ੍ਰੇਨਰ ਦੇ ਨਾਲ, ਅੰਡਰ ਗਾਈਡੈਂਸ, ਆਪਾਂ ਇੱਕ ਟ੍ਰੇਨਰ ਹੋਵੇ, ਉਹਦੇ ਅੰਡਰ ਆਪਾਂ ਰਹਿ ਕੇ ਉਹ ਜਿਮ ਦੇ ਵਿੱਚ ਸਟਾਰਟ ਕਰੀਏ। ਇਹੀ ਇੱਕ ਸਭ ਤੋਂ ਵੱਡਾ
ਇਹ ਵੀ ਚੀਜ਼ ਹੋ ਸਕਦੀ ਹੈ ਕਿ ਜਿਹੜੇ ਇੱਕ ਚੰਗੇ ਜਿਮ ਹੈਗੇ ਆ, ਜਦੋਂ ਕੋਈ ਬੱਚਾ ਜੁਆਇਨਿੰਗ ਦੇ ਲਈ ਆਉਂਦਾ, ਐਵੇਂ ਤਾਂ ਹੈ ਨਹੀਂ ਕੋਈ ਰੋਜ਼ ਜੁਆਇਨਿੰਗ ਹੁੰਦੀ ਰਹਿੰਦੀ ਹੈ ਨਾ, ਵੀ ਮੰਥਲੀ ਤੁਸੀਂ ਇੱਕ ਇਸ ਤਰ੍ਹਾਂ ਦਾ ਸੈਸ਼ਨ ਰੱਖ ਲਵੋ, ਫਿਜ਼ੀਓਥੈਰੇਪਿਸਟ ਨੂੰ ਬੁਲਾ ਲਓ, ਡਾਕਟਰ ਨੂੰ ਬੁਲਾ ਲਓ, ਤਾਂ ਕਿ ਜਿਹੜੇ ਤੁਹਾਡੇ ਉੱਥੇ ਬੱਚੇ ਐਡਮਿਸ਼ਨ ਲਈ ਹੋਈ ਹੈ, ਜਿਹੜੇ ਐਕਸਰਸਾਈਜ਼ ਕਰਦੇ ਪਏ ਆ, ਉਹਨਾਂ ਦਾ ਇੱਕ ਵਾਰੀ ਟੈਸਟ ਹੋ ਜਾਏ।
ਬਿਲਕੁਲ, ਇਸ ਦੇ ਟੈਸਟ ਹੁੰਦੇ ਨੇ। ਜਿਵੇਂ ਆਪਾਂ ਮੋਸਟਲੀ ਕੀ ਹੈ ਵੀ ਜੋ ਜਿਮ ਜਦੋਂ ਬੱਚੇ ਨੇ ਜਾਣਾ ਤਾਂ ਸਭ ਤੋਂ ਪਹਿਲਾਂ ਤਾਂ ਉਸਦੀ ਡਾਈਟ ਹੀ ਬਹੁਤ ਮੇਜਰ ਰੋਲ ਹੈ। ਜਦੋਂ ਜਿਮ ਜਾਏਗਾ ਤਾਂ ਉਹਦੀ ਡਾਈਟ ਦਾ ਕੀ ਉਸਨੇ ਖਾਣਾ, ਕੀ ਨਹੀਂ ਉਹਨੂੰ ਖਾਣਾ ਚਾਹੀਦਾ ਹੈ ਨਾ, ਇਹ ਬਹੁਤ ਵੱਡਾ। ਮੈਕਸਿਮਮ ਇੱਕ ਪ੍ਰੋਬਲਮ ਹੋਰ ਆਉਂਦੀ ਹੈ ਵੀ ਜਦੋਂ ਆਪਾਂ ਜਿਮ ਦੇ ਵਿੱਚ ਜਾ ਕੇ, ਸਟੂਡੈਂਟ ਹੁੰਦੇ ਆ ਉਦੋਂ ਬਹੁਤ ਯੰਗ ਟੀਨੇਜ ਏਜ ਹੁੰਦੀ ਹੈ, ਆਪਾਂ weight ਇੱਕਦਮ ਜ਼ਿਆਦਾ ਚੱਕ ਲੈਂਦੇ ਆ ਔਰ ਜਦੋਂ weight ਜ਼ਿਆਦਾ ਚੱਕ ਲਿਆ ਤਾਂ ਉਹ 110% ਤੁਹਾਨੂੰ ਕੋਈ ਨਾ ਕੋਈ ਪ੍ਰੋਬਲਮ ਕਰੇਗਾ ਹੀ ਕਰੇਗਾ। ਆਪਾਂ ਹਮੇਸ਼ਾ ਜਿਮ ਦੇ ਵਿੱਚ ਜਾਓ, weight ਘੱਟ ਚੱਕਣਾ ਚਾਹੀਦਾ ਸਟਾਰਟਿੰਗ ਦੇ ਵਿੱਚ, ਰੈਪੀਟੀਸ਼ਨਸ ਬੇਸ਼ੱਕ ਦੀ ਵਧਾ ਦਿਓ, ਮਤਲਬ ਬਾਰ-ਬਾਰ ਚੱਕਣਾ, ਜੋ ਰੈਪੀਟੀਸ਼ਨਸ ਆਪਾਂ ਕਹਿ ਦਿੰਦੇ ਆ, ਮੰਨ ਲਓ 10 ਦੇ ਸੈੱਟ ਲਾਏ ਜਾਂ 20 ਦੇ ਸੈੱਟ ਲਾਏ, ਰੈਪੀਟੀਸ਼ਨਸ ਵਧਾ ਦਿਓ, weight ਨੂੰ ਹਮੇਸ਼ਾ ਘੱਟ ਰੱਖਣਾ ਚਾਹੀਦਾ। ਔਰ ਜਦੋਂ ਵੀ ਤੁਸੀਂ ਜਾਣਾ, ਇੱਕ ਵਾਰੀ ਆਪਣਾ ਪ੍ਰੋਪਰ ਗੋ ਥਰੂ, ਡਾਕਟਰ ਦੀ ਸਲਾਹ ਲੈ ਕੇ, ਚੈੱਕਅਪ ਕਰਾ ਕੇ ਹੀ ਜਿਮ ਨੂੰ ਜੁਆਇਨ ਕਰਨਾ ਚਾਹੀਦਾ, ਕਿਉਂਕਿ ਅੱਜ ਦੇ ਟਾਈਮ ਦੇ ਵਿੱਚ ਜੋ ਡਾਈਟ ਹੈ ਉਹ ਆਪਣੇ ਪ੍ਰੋਪਰ ਵੀ ਨਹੀਂ ਰਹੀਆਂ।
ਅੱਛਾ, ਜੇਕਰ ਆਪਾਂ ਮੇਨ, ਜਿਵੇਂ ਆਪਾਂ ਪਹਿਲਾਂ ਗੱਲ ਕੀਤੀ, ਦੋ ਕਾਜ਼ਸ ਤੇ ਆ ਜਾਂਦੇ ਆ, ਗੋਡਿਆਂ ਦੇ ਤੇ ਲੱਕ ਦੇ ਦਰਦ ਦੇ ਵਿੱਚ।
ਅੱਜ ਕੱਲ੍ਹ ਲੋਕ ਸਿਟਿੰਗ ਜੌਬ ਬਹੁਤ ਕਰਦੇ ਆ, 8 ਆਵਰ ਸਿਟਿੰਗ ਜੌਬ ਹੈਗੀ ਆ। ਕੀ ਇਹ ਮੇਨ ਕਾਜ਼ ਆ ਕਿ ਇਸ ਤੋਂ ਬਿਨਾਂ ਵੀ ਕੋਈ ਕਾਜ਼ ਹੈਗਾ ਲੱਕ ਦਰਦ ਦਾ?
ਹਾਂਜੀ, ਮੇਨ ਤਾਂ ਕਾਜ਼ ਇਹੀ ਹੈ, ਆਪਣਾ ਜੋ ਪੋਸਚਰ ਆ ਬੈਠਣ ਦਾ, ਉਹ ਗਲਤ ਹੈ। ਹੁਣ ਫੋਰ ਐਗਜ਼ਾਮਪਲ ਆਪਾਂ ਇੱਕ ਜੌਬ ਕਰਦੇ ਆ, ਆਪਾਂ 8 ਘੰਟੇ ਕੰਮ ਤੇ ਗਏ, ਉੱਥੇ ਆਪਾਂ ਸਿਟਿੰਗ ਜੌਬ ਕੀਤੀ ਔਰ ਇੱਕੋ ਪੋਜੀਸ਼ਨ ਦੇ ਵਿੱਚ ਬੈਠੇ ਰਹੇ, ਘਰ ਆ ਕੇ ਆਪਾਂ ਘਰ ਦੇ ਕੰਮ ਕੀਤੇ ਔਰ ਫਿਰ ਸੌਂ ਗਏ ਤੇ ਐਕਸਰਸਾਈਜ਼ ਕੋਈ ਕੀਤੀ ਨਹੀਂ। ਉਸ ਦੇ ਨਾਲ ਕੀ ਹੈ, ਆਪਣੀ ਰੀੜ੍ਹ ਦੀ ਹੱਡੀ ਇਸੇ ਮੋਡ 'ਚ ਰਹੀ, ਫਲੈਕਸ਼ਨ ਇਸ ਨੂੰ ਕਹਿ ਦਿੰਦੇ ਆ ਆਪਾਂ, ਅੱਗੇ ਮੁੜ ਕੇ ਹੀ ਰਹੇ ਨਾ। ਆਪਾਂ ਸਾਰਾ ਦਿਨ ਦੇ ਵਿੱਚ ਐਕਸਟੈਂਡ ਤਾਂ ਕੀਤਾ ਹੀ ਨਹੀਂ, ਬਾਡੀ ਇਸ ਤਰ੍ਹਾਂ ਪਿੱਛੇ ਨੂੰ ਤਾਂ ਆਪਾਂ ਲੈ ਕੇ ਹੀ ਨਹੀਂ ਗਏ ਨਾ। ਤਾਂ ਉਸ ਨਾਲ ਕੀ ਹੈ ਵੀ ਜਦੋਂ ਆਪਾਂ ਐਕਸਟੈਂਸ਼ਨ ਨਹੀਂ ਕਰਾਂਗੇ ਤਾਂ ਆਪਣੀ ਪੇਨ ਸਟਾਰਟ ਹੋਣੀ ਲਾਜ਼ਮੀ ਹੈ, ਕਿਉਂਕਿ ਆਪਣੀ ਜੋ ਸਪਾਈਨ ਹੈ ਉਹ ਇੱਕ ਸ਼ੇਪ ਹੁੰਦੀ ਹੈ। ਉਸ ਨੂੰ ਸ਼ੇਪ ਨੂੰ ਮੇਨਟੇਨ ਰੱਖਣ ਲਈ ਆਪਾਂ ਨੂੰ ਹਲਕੀਆਂ ਜਿਹੀਆਂ ਵਰਜਿਸ਼ਾਂ ਕਰਨੀਆਂ ਬਹੁਤ ਹੀ ਜ਼ਰੂਰੀ ਹਨ।
ਅੱਛਾ, ਮੰਨ ਕੇ ਚੱਲੋ ਕਿ ਕੋਈ 8 ਆਵਰ ਦੀ ਜੌਬ ਕਰਦਾ ਪਿਆ ਹੈ, ਹਨਾ, ਕੀ ਉਹਨੂੰ 1 ਘੰਟੇ ਬਾਅਦ ਉੱਠ ਕੇ ਥੋੜਾ ਮੋਟਾ ਐਕਸਰਸਾਈਜ਼ ਕਰਨੀ ਚਾਹੀਦੀ ਹੈ?
ਹਾਂਜੀ, ਜਿਵੇਂ ਕੋਈ ਮੰਨ ਲਓ ਚਾਹੇ 8 ਆਵਰ ਸਿਟਿੰਗ ਜੌਬ ਹੈ, ਫੋਰ ਐਗਜ਼ਾਮਪਲ ਉਹ ਡਰਾਈਵਿੰਗ ਦੀ ਜੌਬ ਹੈ ਉਹਦੀ, ਉਸ ਨੂੰ ਹਰ 2 ਘੰਟੇ ਬਾਅਦ ਰੁਕ ਕੇ ਆਪਣੀ ਜੋ ਸਪਾਈਨ ਹੈ ਉਸ ਨੂੰ ਐਕਸਟੈਂਡ ਕਰ ਲੈਣ, ਬਸ 1 2 3 ਐਕਸਟੈਂਡ ਕਰ ਲੈਣ, then ਉਸ ਤੋਂ ਬਾਅਦ ਆਪਣਾ ਜੋ ਮਰਜ਼ੀ ਉਹ ਕਰਦੇ ਰਹਿਣ, ਬਟ ਐਕਸਟੈਂਡ ਕਰਨਾ ਬਹੁਤ ਜ਼ਰੂਰੀ ਹੈ, ਸਪਾਈਨ ਨੂੰ ਪਿੱਛੇ ਨੂੰ ਲੈ ਕੇ ਜਾਣਾ ਬਹੁਤ ਜ਼ਰੂਰੀ ਹੈ।
ਓਕੇ, ਤੇ ਜੇਕਰ ਇਹੀ ਸੇਮ ਚੀਜ਼ ਆਪਾਂ ਗੋਡਿਆਂ ਤੇ ਲੈ ਕੇ ਚੱਲਦੇ ਹਾਂ, ਕਈ ਲੋਕਾਂ ਦਾ ਬੜਾ ਸਵਾਲ ਹੁੰਦਾ ਹੈ ਕਿ ਮੈਨੂੰ ਤਿੱਖੀ ਚੀਜ਼ ਬਹੁਤ ਪੈਂਦੀ ਹੈ ਗੋਡਿਆਂ ਨੂੰ, ਇਹ ਕੀ ਕਾਜ਼?
ਉਹ ਕਾਜ਼ ਇਹ ਹੈ, ਕਈ ਪੇਸ਼ੈਂਟਸ ਬਹੁਤ ਜ਼ਿਆਦਾ ਸੈਰ ਕਰਦੇ ਨੇ, ਹਨਾ, ਐਕਸੈਸ ਦੇ ਵਿੱਚ ਵਾਕ ਕੀਤੀ ਵੀ ਆਪਣੀ ਨੀ ਪੇਨ ਦਾ ਕਾਰਨ ਬਣ ਜਾਂਦੀ।
ਮਤਲਬ ਜ਼ਿਆਦਾ ਜਿਹੜੀ ਜ਼ਿਆਦਾ ਐਕਸਰਸਾਈਜ਼ ਆ ਉਹ ਵੀ ਮਤਲਬ ਵਾਕ ਕਰਨੀ?
ਹਾਂਜੀ, ਬਿਲਕੁਲ, ਜ਼ਿਆਦਾ ਵਾਕ ਕਰੋਗੇ ਨੀ ਤੇ, ਕਿਉਂਕਿ ਜਦੋਂ ਵਾਕ ਕਰਦੇ ਆ ਆਪਣੇ ਜੋ ਫਰੰਟ ਮਸਲਸ ਨੇ ਇਹੀ ਕੰਮ ਕਰਦੇ ਨੇ, ਸਾਈਡ ਵਾਲੇ ਮਸਲਸ ਰੈਸਟ ਤੇ ਹੁੰਦੇ ਨੇ। ਜਦੋਂ ਕਿਤੇ ਸਾਈਡ ਮਸਲਸ ਆਪਾਂ ਕੋਈ ਵੀ ਕੰਮ ਕਰ ਲਿਆ, ਫੋਰ ਐਗਜ਼ਾਮਪਲ ਆਪਾਂ ਚੌਂਕੜੀ ਮਾਰ ਲਈ, ਆਹ ਮਸਲਸ ਨੇ ਇਹਦੇ ਵਿੱਚ ਐਕਟਿਵ ਹੋਣਾ ਹੈ ਔਰ ਇਹ ਮਸਲ ਵੀਕ ਨੇ, ਤਾਂ ਇਸ ਨਾਲ ਫਿਰ ਇਸ ਤੇ ਇਨਫਲੇਮੇਸ਼ਨ ਹੋਣ ਦਾ ਡਰ ਰਹਿੰਦਾ ਹੀ ਰਹਿੰਦਾ ਹੈ। ਬਟ ਆਪਾਂ ਨੂੰ ਜੇ ਆਪਾਂ ਇਹੀ ਸਾਈਕਲ ਚਲਾ ਲਾਂਗੇ ਰੋਜ਼ 5-7 ਮਿੰਟ ਸਾਈਕਲ ਚਲਾ ਲਾਂਗੇ ਔਰ ਗੋਡੇ ਦੀਆਂ ਸਿੰਪਲ ਫਿਜ਼ੀਓਥੈਰੇਪੀ ਐਕਸਰਸਾਈਜ਼ ਹੁੰਦੀਆਂ ਨੇ, ਜੇ ਆਪਾਂ ਉਹ ਕਰ ਲਾਂਗੇ ਤਾਂ ਆਪਾਂ ਨੂੰ ਗੋਡਿਆਂ ਦੀ ਕੋਈ ਪਰੇਸ਼ਾਨੀ ਨਹੀਂ ਆਏਗੀ।
ਓਕੇ, ਚਲੋ ਮੰਨ ਕੇ ਚੱਲੀਏ ਜਿਹੜੇ ਐਕਸਰਸਾਈਜ਼ ਨਹੀਂ ਕਰਦੇ, ਵਾਕਿੰਗ ਨਹੀਂ ਕਰਦੇ, ਉਹ ਵੀ ਬਹੁਤ ਪ੍ਰੋਬਲਮ ਦੇ ਵਿੱਚ ਆ। ਕੋਈ ਕਈਆਂ ਦੇ ਮਿੱਥ ਇਹ ਬਣੀ ਹੋਈ ਹੈ ਕਿ ਗਰੀਸ ਮੁੱਕ ਗਿਆ, ਇਹ ਕੀ ਲੌਜੀਕ ਹੈ?
ਨਹੀਂ, ਕੋਈ ਗਰੀਸ ਨਹੀਂ ਹੁੰਦਾ ਨੀ ਜੁਆਇੰਟ ਦੇ ਵਿੱਚ, ਕੋਈ ਵੀ ਇਦਾਂ ਦਾ ਗਰੀਸ ਨਹੀਂ ਹੁੰਦਾ ਵੀ ਜਿਹਦੇ ਨਾਲ ਆਪਾਂ ਕਹੀਏ ਵੀ ਨੀ ਜੁਆਇੰਟ ਦੀ ਪੇਨ ਸਟਾਰਟ ਹੋ ਗਈ। ਬੇਸਿਕਲੀ ਹੁੰਦਾ ਕੀ ਹੈ, ਗੋਡਿਆਂ ਦਾ ਜੁਆਇੰਟ ਜੋ ਆਪਣੀ ਇੱਕ ਲੱਤ ਨੀਚੋਂ ਆ ਗਈ, ਇੱਕ ਉੱਪਰੋਂ ਪੱਟ ਵਾਲੇ ਇਹ ਹੋ ਗਈ, ਦੋ ਬੋਨਸ ਨੇ, ਇਹ ਬੋਨਸ ਨੂੰ ਮਿਲ ਕੇ ਹੀ ਗੋਡਿਆਂ ਦਾ ਜੁਆਇੰਟ ਬਣਦਾ। ਇਸ ਦੇ ਵਿੱਚ ਜਦੋਂ ਆਪਾਂ ਯੰਗ ਹੁੰਨੇ ਆ, 30 ਏਜ ਦੇ ਵਿੱਚ ਕਹਿ ਲਈਏ, 30 ਸਾਲ ਦੀ ਉਮਰ 'ਚ, ਇਹਦੇ ਵਿੱਚ ਨਾਰਮਲ ਗੈਪ ਹੁੰਦਾ ਹੈ। ਜਿਉਂ-ਜਿਉਂ ਉਮਰ ਵੱਧਦੀ ਜਾਂਦੀ ਹੈ, ਇਹ ਗੈਪ ਘਟਦਾ ਜਾਂਦਾ ਹੈ। ਮਸਲ ਜੋ ਆਪਣੇ ਆਹ ਪੱਟ ਵਾਲੇ ਮਸਲ ਨੇ, ਇਹ ਢਿੱਲੇ ਹੋਣੇ ਸਟਾਰਟ ਹੋ ਜਾਂਦੇ ਨੇ। ਇੱਕ ਏਜ ਦੀ ਉਮਰ ਦੇ ਨਾਲ ਹਰ ਇਨਸਾਨ ਦੇ ਹੋਣੇ ਹੀ ਹੋਣੇ ਆ। ਇਸ ਚੀਜ਼ ਨੂੰ ਜਦੋਂ ਇਹ ਢਿੱਲੇ ਹੋ ਜਾਏਗਾ ਤਾਂ ਇਹ ਹੱਡੀਆਂ ਆਪਸ ਦੇ ਵਿੱਚ ਟਕਰਾਉਣੀਆਂ ਸਟਾਰਟ ਕਰ ਦਿੰਦੀਆਂ ਨੇ, ਤਾਂ ਉਹ ਨੀ ਪੇਨ ਸਟਾਰਟ ਹੋ ਜਾਂਦੀ ਆ। ਸੋ ਅਗਰ ਆਪਾਂ ਗੋਡਿਆਂ ਦੀਆਂ ਵਰਜਿਸ਼ਾਂ, ਐਕਸਰਸਾਈਜ਼ ਕਰਦੇ ਰਵਾਂਗੇ, ਸਾਈਕਲ ਚਲਾਉਂਦੇ ਰਹਾਂਗੇ, ਤਾਂ ਇਹ ਮਸਲ ਟਾਈਟ ਰਹਿਣਗੇ, ਇਹ ਗੈਪ ਮੇਨਟੇਨ ਰਹੇਗਾ ਔਰ ਆਪਣੇ ਗੋਡਿਆਂ ਦੇ ਦਰਦ ਨਹੀਂ ਹੋਏਗਾ।
ਅੱਛਾ, ਮਤਲਬ ਤੁਸੀਂ ਕਹਿੰਦੇ ਹੋ ਕਿ ਜੇਕਰ ਗੋਡਿਆਂ ਦੀ ਮੇਨ ਆਪਾਂ ਐ ਸਮਝ ਕੇ ਚੱਲੀਏ ਕਿ ਇਨ ਫਿਊਚਰ ਪ੍ਰੋਬਲਮ ਨਾ ਆਵੇ, ਤਾਂ ਬੈਸਟ ਕੀ ਹੈ? ਇੱਕ ਤਾਂ ਸੈਰ ਤਾਂ ਹੈਗੀ ਹੈਗੀ ਹੈ, ਸਾਈਕਲ ਵੀ ਤੁਸੀਂ ਕਹਿੰਦੇ ਵੀ ਵਧੀਆ।
ਹਾਂਜੀ, ਵਾਕ ਪਲੱਸ ਸਾਈਕਲ, ਦੋਨੋਂ ਦਾ ਕੰਬੀਨੇਸ਼ਨ ਹੈ ਇੱਕ।
ਕੰਬੀਨੇਸ਼ਨ।
ਦੋਨੋਂ ਕੰਬੀਨੇਸ਼ਨ ਹੈ, ਦੋਨੋਂ ਭੈਣ ਭਰਾ ਨੇ ਇਹ ਦੋਨੋਂ। ਤੁਸੀਂ ਸਵੇਰੇ ਤੁਸੀਂ ਸਾਈਕਲ ਚਲਾਓ, 10 ਜ਼ਿਆਦਾ ਨਹੀਂ, ਬਿਲਕੁਲ ਤੁਸੀਂ ਕੰਮ ਵੀ ਕਰਨਾ, ਇਹ ਨਾ ਹੋਵੇ ਸਾਈਕਲ ਚਲਾ ਕੇ ਥੱਕ ਜਾਓ। 10 ਤੋਂ 15 ਮਿੰਟ ਤੁਸੀਂ ਡੇਲੀ ਸਾਈਕਲ ਚਲਾਉਣਾ ਹੀ ਚਲਾਉਣਾ ਹੈ, ਬਾਹਰ ਆਊਟਡੋਰ ਸਾਈਕਲ ਚਲਾਓ, ਸਭ ਤੋਂ ਇੰਪੋਰਟੈਂਟ। ਔਰ ਸੈਕੰਡ ਨੰਬਰ ਤੇ ਸ਼ਾਮ ਨੂੰ ਗੋਡਿਆਂ ਦੀਆਂ ਤਿੰਨ ਚਾਰ ਐਕਸਰਸਾਈਜ਼ਾਂ ਨੇ, ਇਹ ਕਰੋ ਔਰ ਤੁਹਾਡੇ ਨੀ ਜੁਆਇੰਟ ਤੇ ਕਿਤੇ ਵੀ ਪ੍ਰੋਬਲਮ ਨਹੀਂ ਆਊਗੀ।
ਅਸੀਂ ਦਰਸ਼ਕਾਂ ਨੂੰ ਕੋਸ਼ਿਸ਼ ਕਰਾਂਗੇ ਕਿ ਉਹਨਾਂ ਐਕਸਰਸਾਈਜ਼ ਜਿਹੜੀਆਂ ਕਿ ਕੁਝ ਕਾਮਨ ਐਕਸਰਸਾਈਜ਼ ਹੈ ਜਿਹੜੀਆਂ ਈਜ਼ੀਲੀ ਤੁਸੀਂ ਘਰੇ ਬਹਿ ਕੇ ਕਰ ਸਕਦੇ ਹੋ, ਉਹ ਵੀ ਦਿਖਾਉਣ ਦੀ ਕੋਸ਼ਿਸ਼ ਕਰਾਂਗੇ। ਲੱਕ ਦਰਦ ਦੀ ਗੱਲ ਕਰ ਲਈ ਆਪਾਂ, ਗੋਡਿਆਂ ਦੀ ਗੱਲ ਕਰ ਲਈ ਹੈ, ਜੇਕਰ ਇੱਕ ਫਿਰ ਵੀ ਸਭ ਦੇ ਵਿੱਚ ਲੋਕਾਂ ਦੇ ਕੁਝ ਕਾਮਨ ਐਕਸਰਸਾਈਜ਼ ਹੈ ਜਿਹੜੀਆਂ ਈਜ਼ੀਲੀ ਤੁਸੀਂ ਘਰੇ ਬਹਿ ਕੇ ਕਰ ਸਕਦੇ ਹੋ, ਉਹ ਵੀ ਦਿਖਾਉਣ ਦੀ ਕੋਸ਼ਿਸ਼ ਕਰਾਂਗੇ। ਲੱਕ ਦਰਦ ਦੀ ਗੱਲ ਕਰ ਲਈ ਆਪਾਂ, ਗੋਡਿਆਂ ਦੀ ਗੱਲ ਕਰ ਲਈ ਹੈ, ਜੇਕਰ ਇੱਕ ਫਿਰ ਵੀ ਸਭ ਦੇ ਵਿੱਚ ਲੋਕਾਂ ਦੇ ਵਿੱਚ ਨਾ ਅੱਜ ਕੱਲ ਸਿਟਿੰਗ ਜ਼ਿਆਦਾ ਕਰਕੇ ਜਾਂ ਇੱਕ ਵਰਕਲੋਡ ਜ਼ਿਆਦਾ ਕਰਕੇ ਡਿਪਰੈਸ਼ਨ 'ਚ ਬਹੁਤ ਆ ਜਾਂਦੇ ਆ। ਡਿਪਰੈਸ਼ਨ ਕਰਕੇ ਵੀ ਸਰੀਰ ਦੇ ਵਿੱਚ ਕਾਫੀ ਪ੍ਰੋਬਲਮਸ ਆ ਜਾਂਦੀਆਂ ਨੇ। ਕੀ ਤੁਹਾਡੇ ਕੋਲ ਅਜਿਹੇ ਪੇਸ਼ੈਂਟ ਵੀ ਆ ਜਾਂਦੇ?
ਹਾਂਜੀ, ਬਿਲਕੁਲ ਆਉਂਦੇ ਨੇ, ਬਿਲਕੁਲ ਆਉਂਦੇ ਨੇ। ਜਿਵੇਂ ਮੋਸਟਲੀ ਸਾਡੇ ਕੋਲ ਇਸ ਏਜ ਦੇ ਵਿੱਚ ਆਉਂਦੇ ਨੇ ਜੋ ਸਟੂਡੈਂਟਸ ਨੇ, ਫੋਰ ਐਗਜ਼ਾਮਪਲ ਕੋਈ ਆਪਣੇ ਐਗਜ਼ਾਮੀਨੇਸ਼ਨ ਦੀ ਤਿਆਰੀ ਕਰ ਰਹੇ ਨੇ ਔਰ ਉਹ ਐਗਜ਼ਾਮ ਦੇ ਵਿੱਚ ਨਹੀਂ ਕਲੀਅਰ ਹੋ ਪਾ ਰਹੇ, ਉਹ ਕਰ ਰਹੇ ਨੇ, ਉਹ ਸਟੱਡੀ ਕਰ ਰਹੇ ਨੇ, ਉਹਨਾਂ ਦੇ ਕੀ ਹੈ ਨੀ ਜੁਆਇੰਟਸ ਸਭ ਤੋਂ ਮੇਨ ਪ੍ਰੋਬਲਮ ਹੀ ਸਾਡੇ ਕੋਲ ਯੰਗ ਪੇਸ਼ੈਂਟਸ ਇਦਾਂ ਦੇ ਆਉਂਦੇ ਆ, ਉਹਨਾਂ ਦੇ ਨੀ 'ਚ ਪੇਨ ਸਟਾਰਟ ਹੋ ਗਈ, ਕਿਉਂਕਿ ਉਹ ਸਾਰਾ ਦਿਨ ਬੈਠ ਕੇ ਸਿਟਿੰਗ ਜੌਬ ਹੀ ਕਰਦੇ ਨੇ, ਉਹਨਾਂ ਦੇ ਮਸਲ ਇੰਨੇ ਵੀਕ ਹੋ ਜਾਂਦੇ ਨੇ, ਤਾਂ ਉਹ ਪ੍ਰੋਬਲਮ ਆਉਣੀ ਲਾਜ਼ਮੀ ਹੈ। ਸੋ ਅਸੀਂ ਉਹਨਾਂ ਨੂੰ ਬਹੁਤ ਮੈਂਟਲੀ ਵੀ ਆਪਾਂ ਉਹਨਾਂ ਨੂੰ ਸਟਰੋਂਗ ਬਣਾਈਦਾ ਵੀ ਕੋਈ ਗੱਲ ਨਹੀਂ, ਵੀ ਚਲੋ ਪ੍ਰੋਬਲਮ ਤਾਂ ਆਉਂਦੀ ਰਹਿੰਦੀ ਹੈ, ਪਰ ਆਪਣੀ ਬਾਡੀ ਨੂੰ ਤਾਂ ਆਪਾਂ ਫਿਟ ਰੱਖੀਏ ਜ਼ਰੂਰ।
ਓਕੇ, ਲਾਈਕ ਤੁਸੀਂ ਜਿਵੇਂ ਕਿ ਸੋਸ਼ਲ ਮੀਡੀਆ ਵੀ ਹੈਂਡਲ ਕਰਦੇ ਹੋ, ਕਿ ਕਈ ਵਾਰ ਲੋਕਾਂ ਦੇ ਉਸ ਤਰ੍ਹਾਂ ਦੇ ਸਵਾਲ ਜਵਾਬ ਹੁੰਦੇ ਜਿਹੜੇ ਉੱਥੇ ਵੀ ਦੱਸਣੇ ਪੈ ਜਾਂਦੇ ਆ।
ਹਾਂਜੀ, ਹਾਂਜੀ।
ਇੱਕ ਤਾਂ ਤੁਸੀਂ ਆਪਣੇ ਜ਼ਰੂਰ ਆਈਡੀ ਮੈਂਸ਼ਨ ਕਰਦੇ ਹੋ ਨਾ, ਤੇ ਨਾਲ ਦੀ ਨਾਲ ਜਿਹੜਾ ਤੁਸੀਂ ਡੇਲੀ ਰਾਬਤਾ ਲੋਕਾਂ ਦੇ ਨਾਲ ਕਰਦੇ ਹੋ ਜਾਂ ਮੋਸਟਲੀ ਤੁਹਾਨੂੰ ਕਮੈਂਟਸ ਆ ਜਾਂਦੇ ਆ, ਉਹਨਾਂ ਦੀ ਗੱਲ ਕੀਤੀ ਜਾਵੇ ਤਾਂ ਉੱਥੇ ਲੋਕ ਕੀ ਪ੍ਰੋਬਲਮ ਫੇਸ ਕਰਦੇ ਆ?
ਉੱਥੇ ਜ਼ਿਆਦਾਤਰ ਤਾਂ ਨੀ ਜੁਆਇੰਟਸ ਨੂੰ ਲੈ ਕੇ ਔਰ ਸਪੈਸ਼ਲੀ ਸਰਵਾਈਕਲ ਨੂੰ ਲੈ ਕੇ, ਗਰਦਨ ਦਰਦ ਨੂੰ ਲੈ ਕੇ ਇਹੀ ਜ਼ਿਆਦਾ ਕੁਐਸਚਨਸ ਪੁੱਛੇ ਜਾਂਦੇ ਨੇ। ਬੈਕ ਪੇਨ ਤਾਂ ਕਾਮਨ ਪੁੱਛਿਆ ਹੀ ਜਾਂਦਾ ਵਾ। ਇਹ ਜ਼ਿਆਦਾ ਪ੍ਰੈਗਨੈਂਟ ਵੂਮਨਸ ਨੂੰ ਲੈ ਕੇ ਵੀ ਬਹੁਤ ਕੁਐਸਚਨ ਪੁੱਛੇ ਜਾਂਦੇ ਨੇ।
ਮਤਲਬ
ਹਾਂਜੀ, ਸਟਾਰਟ ਕਰ ਦਈਏ। ਓਕੇ, ਗੋਡਿਆਂ ਦੇ ਦਰਦ ਲਈ ਸਭ ਤੋਂ ਵਧੀਆ ਐਕਸਰਸਾਈਜ਼ ਕੀ ਹੈ? ਆਪਾਂ ਇੱਕ ਟਾਵਲ ਨੂੰ ਰੋਲ ਕਰ ਲੈਣਾ ਹੈ ਇਸ ਤਰ੍ਹਾਂ ਕਰਕੇ, ਦੋ ਟਾਵਲ ਨੂੰ ਰੋਲ ਬਣਾ ਕੇ ਰੱਖ ਲੈਣਾ ਹੈ। ਇਸ ਨੂੰ ਆਪਾਂ ਆਪਣੇ ਨੀ ਜੁਆਇੰਟ, ਗੋਡੇ ਦੇ ਨੀਚੇ ਰੱਖਾਂਗੇ, ਬਿਲਕੁਲ ਜਿੱਥੇ ਆਪਣਾ ਜੁਆਇੰਟ ਬਣਦਾ ਹੈ ਉਸ ਦੇ ਨੀਚੇ ਰੱਖਾਂਗੇ ਔਰ ਇਸ ਨੂੰ ਆਪਾਂ ਪ੍ਰੈਸ ਕਰਨਾ ਹੈ ਨੀਚੇ ਨੂੰ। ਪ੍ਰੈਸ ਕਰਕੇ ਦਿਖਾਓ। ਔਰ ਇੱਥੇ ਆਪਾਂ 10 ਗਿਣਾਂਗੇ, 1 2 3 4 5 6 7 8 9 10, ਰਿਲੈਕਸ। ਇਹ ਆਪਾਂ ਇੱਕ ਵਾਰੀ ਕੀਤਾ, ਇਹ ਤੁਸੀਂ ਸਟਾਰਟਿੰਗ ਦੇ ਵਿੱਚ ਪੰਜ ਵਾਰੀ ਕਰਨਾ ਹੈ, ਪੰਜ ਵਾਰੀ ਦੱਬਣਾ, ਛੱਡਣਾ ਹੈ। ਔਰ then second exercise ਕੀ ਹੈ? ਆਪਾਂ ਇੱਕ ਗੋਡੇ ਨੂੰ ਮੋੜ ਲੈਣਾ ਹੈ। ਇਹ ਆਪਾਂ ਸੱਜੇ ਪਾਸੇ ਕਰਕੇ ਦਿਖਾਉਣ ਲੱਗੇ ਹਾਂ ਤੁਹਾਨੂੰ। ਪੈਰ ਨੂੰ ਅੰਦਰ ਮੋੜ ਲੈਣਾ ਹੈ ਔਰ ਲੱਤ ਉੱਪਰ ਚੱਕ ਦੇਣੀ ਹੈ ਸਿਰਫ ਇੱਕ ਗਿੱਠ ਥੱਲੇ ਬੈੱਡ ਨਾਲੋਂ। ਇੱਥੇ ਆਪਾਂ ਹੋਲਡ ਕਰਾਂਗੇ 10 ਸੈਕਿੰਡ ਲਈ, 1 2 3 4 5 6 7 8 9 10, ਰਿਲੈਕਸ। ਇਸ ਦੀਆਂ ਵੀ ਪੰਜ ਰੈਪੀਟੀਸ਼ਨਸ। ਅਗਰ ਤੁਸੀਂ ਇਹ ਦੋਨੋਂ ਐਕਸਰਸਾਈਜ਼ ਸਵੇਰੇ ਸ਼ਾਮ ਕਰਦੇ ਹੋ ਤਾਂ ਤੁਹਾਡੇ ਗੋਡਿਆਂ ਦੇ ਦਰਦ ਦੇ ਵਿੱਚ ਬਹੁਤ ਜਲਦੀ ਕਮੀ ਆ ਜਾਵੇਗੀ।
ਅਸੀਂ ਕੋਸ਼ਿਸ਼ ਕਰਾਂਗੇ ਦਰਸ਼ਕਾਂ ਨੂੰ ਵੀ ਇਹ ਕਹਿਣ ਦੀ ਕਿ ਭਾਵੇਂ ਸਰਵਾਈਕਲ ਦੀ ਗੱਲ ਹੋਵੇ ਜਾਂ ਜਿਵੇਂ ਡਾਕਟਰ ਸਾਹਿਬ ਨੇ ਕਿਹਾ ਕਿ ਪ੍ਰੈਗਨੈਂਸੀ ਨੂੰ ਲੈ ਕੇ ਵੀ ਬਹੁਤ ਸਵਾਲ ਆ ਜਾਂਦੇ ਆ, ਕਿ ਸ਼ਾਇਦ ਅਸੀਂ ਅਗਲੀ ਇਸ ਇੰਟਰਵਿਊ ਦੇ ਵਿੱਚ ਇਸ ਨੂੰ ਵੀ ਕਵਰ ਕਰਨ ਦੀ ਕੋਸ਼ਿਸ਼ ਕਰਾਂਗੇ। ਤੁਸੀਂ ਵੀ ਜ਼ਰੂਰ ਆਪਣਾ ਇੱਕ ਵਾਰੀ ਜੇ ਇੱਕ ਲੋਕਾਂ ਨੂੰ ਤੁਹਾਡੇ ਨਾਲ ਸੰਪਰਕ ਕਰਨਾ, ਕੋਈ ਮੋਬਾਈਲ ਨੰਬਰ ਹੋਵੇ ਜਾਂ ਕੋਈ ਸੋਸ਼ਲ ਮੀਡੀਆ ਪੇਜ ਹੋਵੇ, ਉਹ ਵੀ ਜ਼ਰੂਰ ਮੈਂਸ਼ਨ ਕਰ ਦਿਓ।
ਹਾਂਜੀ, ਇੰਸਟਾਗ੍ਰਾਮ ਤੇ ਤੁਸੀਂ ਸਾਨੂੰ ਫੋਲੋ ਕਰ ਸਕਦੇ ਹੋ, ਸਰਦਾਰ ਹਰੀ ਸਿੰਘ ਸਰਾਂ ਫਿਜ਼ੀਓਥੈਰੇਪੀ ਦੇ ਨਾਮ ਤੇ ਆਪਣਾ ਪੇਜ ਹੈ ਔਰ ਡਾਕਟਰ ਗੁਰਸ਼ੇਰ ਬਲੌਗਸ ਕਰਕੇ YouTube channel ਹੈ ਔਰ ਕੰਟੈਕਟ ਨੰਬਰ ਹੈ 8909000064 64। ਇਹ ਸਾਡਾ ਕੰਟੈਕਟ ਨੰਬਰ ਹੈ, ਤੁਸੀਂ ਕਿਸੇ ਵੀ ਟਾਈਮ ਸਾਨੂੰ ਕੰਟੈਕਟ ਕਰ ਸਕਦੇ ਹੋ।
ਸੋ ਦਰਸ਼ਕੋ, ਇਹ ਛੋਟੀ ਜਿਹੀ ਅਸੀਂ ਗੱਲਬਾਤ ਕਰਨ ਦੀ ਕੋਸ਼ਿਸ਼ ਕੀਤੀ ਹੈ। ਇਹ ਕੋਸ਼ਿਸ਼ ਇਸ ਕਰਕੇ ਕੀਤੀ ਹੈ ਕਿਉਂਕਿ ਅੱਜ ਕੱਲ੍ਹ ਦੇ ਰੁਝਾਨਾਂ ਦੇ ਵਿੱਚ ਜਿੱਥੇ ਲੋਕਾਂ ਦੇ ਕੋਲ ਕਈ ਵਾਰ ਇੰਨਾ ਸਮਾਂ ਵੀ ਨਹੀਂ ਹੁੰਦਾ, ਪਰ ਪਰੇਸ਼ਾਨੀਆਂ ਇੰਨੀਆਂ ਵਧਦੀਆਂ ਪਈਆਂ ਨੇ ਗੋਡਿਆਂ ਨੂੰ ਲੈ ਕੇ, ਲੱਕ ਦਰਦ ਨੂੰ ਲੈ ਕੇ। ਜੇਕਰ ਨੌਜਵਾਨ ਦੀ ਗੱਲ ਕੀਤੀ ਜਾਵੇ ਤਾਂ ਉਹ ਆਪਣੇ ਮਤਲਬ ਲੱਕ ਤੇ ਹੱਥ ਰੱਖ ਕੇ ਉੱਠਣ ਦੀ ਕੋਸ਼ਿਸ਼ ਕਰਦਾ ਅੱਜ ਕੱਲ੍ਹ, ਜਿਹੜਾ ਕਿ ਅਸੀਂ ਕਹਿੰਦੇ ਨੇ ਸਾਡੇ ਬੁੱਢੇ ਜਿਹੜੇ ਹੈਗੇ, ਸਾਡੇ ਬਜ਼ੁਰਗ ਜਿਹੜੇ ਹੈਗੇ ਆ, ਉਹ ਕਰਦੇ ਹੁੰਦੇ ਸਨ। ਪਰ ਇਹ ਚੀਜ਼ਾਂ ਦੇ ਵਿੱਚ ਜਿੱਥੇ ਕਿ ਅੱਜ ਕੱਲ੍ਹ ਲੋਕ ਏਸੀਜ਼ ਦੇ ਵਿੱਚ ਆ ਗਏ ਨੇ, ਸਾਡੀ ਜਿਹੜੀ ਲਾਈਫ ਆ ਬੜੀ ਉਹ ਈਜ਼ੀ ਜਿਹੀ ਹੋ ਗਈ ਆ, ਪਰ ਇਹ ਚੀਜ਼ਾਂ ਦੇ ਵਿੱਚ ਇੰਨੀਆਂ ਪ੍ਰੋਬਲਮ। ਪਰ ਫਿਰ ਵੀ ਜੇ ਤੁਹਾਡਾ ਕੋਈ ਸਵਾਲ ਹੋਇਆ, ਤੁਸੀਂ ਕਮੈਂਟ ਬਾਕਸ ਦੇ ਰਾਹੀਂ ਕਾਲ ਕਰਕੇ ਜਾਂ ਇਨਬਾਕਸ ਕਰਕੇ ਸਾਨੂੰ ਪੁੱਛ ਸਕਦੇ ਹੋ। ਅਸੀਂ ਉਹਨਾਂ ਜਵਾਬਾਂ ਨੂੰ ਲੈ ਕੇ ਇੱਕ ਵਾਰ ਫੇਰ ਹਾਜ਼ਰ ਹੋਵਾਂਗੇ। ਬਹੁਤ ਬਹੁਤ ਧੰਨਵਾਦ।